ਵਰਜੀ ਦਾ ਖਾਲਸਾ ਵਰਜੀ ਕੀ ਪਤੇ ਅੱਜ ਦੋ ਖਬਰਾਂ ਤੁਹਾਡੇ ਨਾਲ ਵਿਚਾਰਨੀਆਂ ਨੇ ਸਾਂਝੀਆਂ ਕਰਦੀਆਂ ਨੇ ਤੇ ਤੁਸੀਂ ਵੀਡੀਓ ਨੂੰ ਲਾਇਕ ਤੇ ਕਮੈਂਟ ਜ਼ਰੂਰ ਕਰ ਦਿਓ ਇਹ ਬੇਨਤੀ ਆ ਤੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇੱਕ ਵੱਡੀ ਖਬਰ ਸੁਣਾਵਾਂਗੇ ਜਿਹਦੇ ਵਿੱਚ ਤੁਹਾਡੇ ਰੋਂਗ ਤੇ ਖੜੇ ਹੋ ਜਾਣਗੇ ਸੁਣ ਕੇ ਕਿ ਆ ਕੀ ਹੋ ਗਿਆ ਤੇ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੋ ਖਬਰਾਂ ਦਾ ਰੁੱਖ ਕਰ ਦਾਂਗਾ ਪਹਿਲੀ ਖਬਰ ਜੁੜੀ ਆ ਆਰਐਸਐਸ ਦੇ ਇੱਕ ਵਰਕਰ ਦੇ بیٹے ਨੂੰ ਜਿਹੜਾ ਦੋ ਨੌਜਵਾਨਾਂ ਵੱਲੋਂ ਜਿਹੜਾ ਗੋਲੀ ਮਾਰ ਕੇ ਜਿਹੜਾ ਫਿਰੋਜ਼ਪੁਰ ਦੇ ਵਿੱਚ ਮੌਤ ਦੇ ਘਾਟ ਉਤਾਰ ਦਿੱਤਾ ਦੁਖਦਾਈ ਖਬਰ ਆ ਤੇ ਕਿ ਨੌਜਵਾਨ ਦਾ ਜਿਹੜਾ ਇਸ ਤਰ੍ਹਾਂ ਚਲੇ ਜਾਣਾ ਪਰ ਉਸ ਤੋਂ ਵੱਧ ਦੁੱਖ ਦੀ ਗੱਲ ਇਹ ਆ ਕਿ ਉਹ ਆਰਐਸਐਸ ਦਾ ਅੱਜ ਤੱਕ ਤੁਸੀਂ ਪੰਜਾਬ ਦੇ ਵਿੱਚ ਕਿੰਨੇ ਨੌਜਵਾਨਾਂ ਦਾ ਘਾਣ ਹੋਇਆ ਕਿੰਨਿਆਂ ਨੂੰ ਗੋਲੀਆਂ ਵੱਜੀਆਂ ਕਦੇ ਤੁਸੀਂ ਇੱਕ ਦਾ ਬਿਆਨ ਸੁਣਿਆ ਆਰਐਸਐਸ ਦਾ ਕਿ ਭਾਈ ਮਾਰਾ ਹੋਇਆ ਤੁਸੀਂ ਮੈਨੂੰ ਇੱਕ ਦਾ ਜਿਹੜਾ ਬਿਆਨ ਸੁਣਾ ਦਿਓ ਤੇ ਅੱਜ ਜਦੋਂ ਆਪ ਦੇ ਪੁੱਤ ਦੇ ਗੋਲੀਆਂ ਵੱਜੀਆਂ ਤੇ ਕਹਿ ਰਿਹਾ ਜੀ ਉਹਨਾਂ ਦਾ ਅਨਕਾਊਂਟਰ ਹੋਣਾ ਚਾਹੀਦਾ ਕਿ ਸਾਨੂੰ ਅਦਾਲਤਾਂ 'ਤੇ ਭਰੋਸਾ ਨਹੀਂ ਕਿ ਸਾਡੀਆਂ ਅਦਾਲਤਾਂ ਇੰਨੀਆਂ ਕਮਜ਼ੋਰ ਹੋ ਚੁੱਕੀਆਂ ਨੇ ਕਿ ਸਾਨੂੰ ਜੇਕਰ ਤੁਸੀਂ ਇਹ ਕੁਝ ਕਰਨਾਗਾ ਤਾ ਭਾਈ 사ウਦੀ ਅਰਬ ਵਾਂਗੂ ਜਿਹੜਾ ਇਹ ਕਾਨੂੰਨ ਬਣਾ ਦਿਓ ਕਿ ਜਿਹੜਾ ਬੰਦਾ ਜੋ ਕੁਝ ਕਰੂਗਾ ਤੇ ਉਹਦੇ ਨਾਲ ਉਹੀ ਹੋਊਗਾ ਫਿਰ ਅਦਾਲਤਾਂ ਨੂੰ ਜਿੰਦੇ ਕੁੰਡੇ ਲਾ ਦਿਓ ਤੇ ਕਿਉਂ ਲੋਕਤੰਤਰ ਦੀ ਦਹਾਈ ਦਿੱਤੀ ਆ ਕਿਉਂ ਤੁਸੀਂ ਕਾਨੂੰਨ ਕਾਨੂੰਨ ਕੂਕਿਆਗਾ ਇਹ ਜਿਹੜਾ ਬਹੁਤ ਇੱਕ ਮਾੜੀ ਗੱਲ ਆ ਕਿ ਕਿਸੇ ਨੌਜਵਾਨ ਨੂੰ ਗੋਲੀਆਂ ਮਾਰਨੀ ਆ ਕਿਸੇ ਦਾ ਇਕਲੌਤਾ ਪੁੱਤ ਹੋਵੇ ਚਾਹੇ ਦੋ ਹੋਣ ਚਾਹੇ ਤਿੰਨ ਹੋਣ ਦੁੱਖ ਭਰਾਵੋ ਪੁੱਤਾਂ ਵਾਲਿਆਂ ਨੂੰ ਹੁੰਦਾ ਪਰ ਕਿੰਨੇ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਜਿਹੜਾ ਗੋਲੀਆਂ ਦੇ ਨਾਲ ਹੈ ਜਿਹੜਾ ਲਗਾਤਾਰ ਨੌਜਵਾਨਾਂ ਨੂੰ ਪੁੰਨਿਆ ਜਾ ਰਿਹਾ ਤੇ ਅੱਜ ਆਰਐਸਐਸ ਦੇ ਜੇ ਕਿਸੇ ਵਰਕਰ ਦੇ ਨੌਜਵਾਨ ਤੇ ਗੋਲੀਆਂ ਵੱਜੀਆਂ ਨੇ ਉਹਦਾ ਕੀ ਕਾਰਨ ਇਨਵੈਸਟੀਗੇਸ਼ਨ ਦਾ ਪਾਰਟ ਆ ਜੇ ਪੁਲਿਸ ਜਿਹੜਾ ਜਾਂਚ ਕਰ ਰਹੀ ਆ ਭਾਰਤਾਂ ਨੂੰ ਦੱਸ ਦਈਏ ਕਿ ਆਰਐਸਐਸ ਕਹਿੰਦੀ ਆ ਕਿ ਉਹਦਾ ਅਨਕਾਊਂਟਰ ਕੀਤਾ ਜਾਵੇ ਉਹਨਾਂ ਦੋਨਾਂ ਨੌਜਵਾਨਾਂ ਦਾ ਇਹ ਤੁਸੀਂ ਕਿੱਥੋਂ ਦਾ ਬਈ ਕਾਨੂੰਨ ਆ ਉਨੂੰ ਫੜੋ ਭਾਈ ਫੜ ਕੇ ਪੁੱਸੋ ਕਿਉਂ ਮਾਰਿਆ ਕੀ ਕਾਰਨ ਸੀ ਇਹਦੇ ਵਿੱਚ ਸਭ ਤੋਂ ਵੱਡਾ ਇਹ ਕਾਰਨ ਲੱਭੋ ਪਹਿਲਾਂ ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ ਸੀ ਥਾਂ-ਥਾਂ ਤੇ ਤੇ ਉਦੋਂ ਆਰਐਸ ਉਦੋਂ ਨਹੀਂ ਬੋਲੀ ਉਦੋਂ ਚੁੱਪ ਰਹੀ ਐ ਇਹਨਾਂ ਸੰਗੀਆਂ ਦੇ ਗਲਾਂ ਦੇ ਵਿੱਚ ਉਦੋਂ ਘੋਟਣਾ ਡਿਆ ਰਿਹਾ ਉਦੋਂ ਨਹੀਂ ਬੋਲੇ ਤੇ ਕਹਿੰਦੇ ਹੁੰਦੇ ਨੇ ਜਦੋਂ ਆਪਣੇ ਘਰ ਲੱਗਦੀ ਆ ਮੈਂ ਹਰ ਇੱਕ ਨੂੰ ਇਹ ਗੱਲ ਕਹਿ ਰਿਹਾ ਹੁੰਨਾ ਇਹ ਇਕੱਲੇ ਆਰਐਸਐਸ ਤੇ ਨਹੀਂ ਢੁਕਦੀ ਚਾਹ ਕੋਈ ਦੂਜਾ ਚਾਹ ਤੀਜਾ ਕੋਈ ਵੀ ਹੋਵੇ ਜਦੋਂ ਆਪਣੇ ਘਰ ਵਿੱਚ ਅੱਗ ਵੱੜਦੀ ਆ ਨਾ ਸੇਕ ਉਦੋਂ ਪਤਾ ਹੁੰਦਾ ਕਿ ਸੇਕ ਕੀ ਆ ਜੇ ਦੂਸਰੇ ਦੇ ਘਰੇ ਜਿਹੜੀ ਕਿ ਅੱਗ ਲੱਗਦੀ ਆ ਤੇ ਉਦੋਂ ਲੋਕਾਂ ਨੂੰ ਦੂਸਰੇ ਖੜ ਕੇ ਤਮਾਸ਼ਾ ਵੇਖਣਾ ਬੜਾ ਨਜ਼ਾਰਾ ਹੁੰਦਾਗਾ ਉਦੋਂ ਲੋਕ ਖੁਸ਼ ਹੁੰਦੇ ਆ ਪਰ ਇਹ ਨਹੀਂ ਸੋਚਿਆ ਕਿਤੇ ਕਿ ਇਹ ਅੱਗ ਹੌਲੀ-ਹੌਲੀ ਭੱਗਦੀ ਭੱਗਦੀ ਅੰਗਾਰੀ ਬਣ ਕੇ ਸਾਡੇ ਘਰ ਤੱਕ ਵੀ ਆਊਗੀ ਬੇਸਾਕੋ ਚਿੱਟੇ ਦਾ ਮਾਮਲਾ ਹੋਵੇ ਪੰਜਾਬ ਦੇ ਵਿੱਚ ਨਸਿਆਂ ਦਾ ਮਾਮਲਾ ਹੋਵੇ ਇਹ ਲੋਕ ਸੋਚਦੇ ਆ ਕਿ ਫਲਾਣੇ ਦਾ ਮੁੰਡਾ ਪਿੰਦਾ ਸਾਨੂੰ ਕੀ ਆ ਪਰ ਭਰਾਵੋ ਦੁੱਖ ਮਹਿਸੂਸ ਕਰਿਆ ਕਰੋ ਆਪਣੇ ਦਿਲ ਦੇ ਉੱਪਰ ਹੱਥ ਰੱਖ ਕੇ ਦੇਖਿਆ ਕਰੋ ਜੇਕਰ ਤੁਹਾਡਾ ਪੋਤਾ ਤੇ ਉਹ ਬਗਾਨਿਆਂ ਦਾ ਪੁੱਤ ਵੀ ਤੁਹਾਡਾ ਪੁੱਤ ਬਣਾ ਕੇ ਰੱਖਣਾ ਪਊਗਾ ਤੁਹਾਨੂੰ ਇਹ ਬਹੁਤ ਮੰਗਤ ਭਾਗਾ ਹੋਇਆਗਾ ਜੋ ਪੰਜਾਬ ਦੇ ਫਿਰੋਜ਼ਪੁਰ ਦੇ ਵਿੱਚ ਜਿਹੜਾ ਆਰਐਸਐ ਦੇ ਵਰਕਰ ਨੂੰ ਜਿਹੜੀਆਂ ਗੋਲੀਆਂ ਵੱਜੀਆਂ ਨੇ ਤੇ ਪਰ ਮੈਂ ਤੁਹਾਨੂੰ ਇਹ ਗੱਲ ਕਹਿਣਾਗਾ ਕਿ ਅੱਜ ਆਰਐਸਐਸ ਨੂੰ ਜਦੋਂ ਆਪਣੇ ਦੇ ਪਈ ਤਾਂ ਕਹਦੇਗੇ ਉਹਨਾਂ ਦਾ ਅਨਕਾਉਂਟਰ ਕਰੋ ਜਦੋਂ ਪੰਜਾਬ ਦੇ ਵਿੱਚ ਅਨੇਕਾਂ ਨੌਜਵਾਨ ਜਿਹੜਾ ਮੌਤ ਦੀ ਘਾਟ ਉਤਾਰੇ ਗਏ ਆ ਇੱਕ ਦੂਜੇ ਨੌਜਵਾਨਾਂ ਵੱਲੋਂ ਰੋਜ਼ ਜਿਹੜਾ ਕਿ ਕਾਤਲ ਹੋ ਰਹੇ ਆ ਪਰ ਉਹਦੇ ਤੱਕ ਅੱਜ ਤੱਕ ਕਿਸੇ ਆਰਐਸਐਸ ਦਾ ਕਿਸੇ ਸੰਗੀ ਦਾ ਬਿਆਨ ਆਇਆ ਪਰ ਨਹੀਂ ਆਇਆ ਤੇ ਦੂਸਰੀ ਆਪਾਂ ਗੱਲ ਕਰ ਲੈਂਦੇ ਆ ਖਬਰ ਜੁੜੀ ਆ ਭਾਈ ਅੰਬਰਤਪਾਲ ਸਿੰਘ ਦੀ ਪਾਰਟੀ ਵੱਲੋਂ ਤੇ ਸਮੁੱਚੀ ਜਿਹੜੀ ਕਿ ਇੱਕ ਪੰਥਕ ਪਾਰਟੀ ਵੱਲੋਂ ਉਮੀਦਵਾਰ ਮਨਦੀਪ ਸਿੰਘ ਤਰਨਤਾਰਨ ਦੀ ਲੋਕ ਸਭਾ ਤੋਂ ਜਿਹੜਾ ਜਿਵਨੀ ਚੋਣ ਤੋਂ ਖੜਾ ਕੀਤਾ ਗਿਆ ਸੀ ਤੋਂ ਚਲੋ ਉਹ ਹਾਰਿਆ ਤੀਜੇ ਨੰਬਰ ਤੇ ਆਇਆ ਚਲ ਜੋ ਜੋ ਵੀ ਮਰਜ਼ੀ ਹੋਇਆ ਤੇ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਪਰ ਹੁਣ ਇੱਥੇ ਵੱਡੀ ਗੱਲ ਇਹ ਸੋਚਣ ਤੇ ਵਿਚਾਰਨ ਵਾਲੀ ਆ ਕਿ ਸਿਮਰਜੀਤ ਸਿੰਘ ਮਾਨ ਦਾ ਜੋ ਹੀ ਮਨਦੀਪ ਸਿੰਘ ਹਰਦਾਗਾ ਨਾਲ ਦੀ ਨਾਲ ਇੰਟਰਵਿਊ ਕਰਦਾਗਾ ਕਾਨਫਰੰਸਾ ਕਰਦਾਗਾ ਕਿ ਸਾਨੂੰ ਅਕਾਲੀ ਦਲ ਦਾ ਸਾਥ ਦੇਣਾ ਚਾਹੀਦਾ ਤੇ ਨਹੀਂ ਅਸੀਂ ਲੁੱਟੇ ਜਾਵਾਂਗੇ ਪੱਟੇ ਜਾਵਾਂਗੇ ਜਿਹੜੇ ਅਕਾਲੀ ਦਲ ਨੂੰ ਬਾਦਲ ਦਲੀਏ ਦਾਖਦਾ ਹੁੰਦਾ ਸੀ ਤੇ ਜਿਹੜੇ ਅਕਾਲੀ ਦਲ ਦੇ ਨਾਲ ਜਿਨ੍ਹਾਂ ਅਕਾਲੀ ਦਲ ਨੇ ਸਿਮਰਜੀਤ ਸਿੰਘ ਮਾਨ ਦੀਆਂ ਪੱਗਾਂ ਲਾਈਆਂ ਦਸਤਾਰਾ ਰੋਲੀਆਂ ਦਾੜੀ ਪੁੱਟੀ ਬੜਾ ਕੋਈ ਜਲਮ ਕੀਤਾ ਤੇ ਅੱਜ ਸਖਬੀਰ ਬਾਦਲ ਦਾ 헤ਜ ਕਿਉਂ ਜਾਗ ਗਿਆ ਇਹਦੇ ਪਿੱਛੇ ਬੜੇ ਵੱਡੇ ਕਾਰਨ ਇਹ ਸਮਝਣਾ ਪਊ ਸਾਨੂੰ ਕਿ ਸਖਬੀਰ ਬਾਦਲ ਤੇ ਇੱਕ ਗੱਲ ਨਹੀਂ ਇਹ ਕਿ ਸਖਬੀਰ ਬਾਦਲ ਨੇ ਜਾਂ ਆਪਾਂ ਕਿ ਕਹਿ ਦਈਏ ਕਿ ਸਿਮਰਜੀਤ ਸਿੰਘ ਨੂੰ ਮਨਾ ਲਿਆ ਜਾਂ ਉਹਦੇ ਨਾਲ ਜੁੜ ਪਿਆ ਇਹ ਬੜਾ ਵੱਡਾ ਰੀਜਨ ਆ ਬੜਾ ਵੱਡਾ ਕਾਰਨ ਇਹਨੂੰ ਸਾਨੂੰ ਸਮਝਣ ਦੀ ਜ਼ਰੂਰਤ ਆ ਕਿ ਜਿਹੜਾ ਬੰਦਾ 40 ਸਾਲਾਂ ਤੋਂ ਲਗਾਤਾਰ ਕਿਸੇ ਪਾਰਟੀ ਨਾਲ ਗੱਠ ਜੋੜ ਨਹੀਂ ਕਰਦਾ ਸੀ ਕਿਸੇ ਨੇ ਲੱਤਾਂ ਮਾਰਦਾ ਸੀ ਕਿਤੇ ਗੋਡੇ ਮਾਰਦਾ ਸੀ ਬਰਗਾੜੀ ਤੁਸੀਂ ਵੇਖਿਆ ਜਦੋਂ ਮੋਰਚਾ ਲੱਗਿਆ ਸੀ ਸੁਖਬਾਲ ਸਿੰਘ ਖਹਿਰਾ ਆ ਤੇ ਹੋਰ ਆਗੂਆਂ ਦੇ ਸਟੇ ਤੇ ਬੈਠੇ ਸੀ ਸਿਮਰਜੀਤ ਸਿੰਘ ਮਾਨ ਨੇ ਗੋਡੇ ਮਾਰ ਕੇ ਕੱਢ ਦਿੱਤਾ ਸੀ ਉਹਨਾਂ ਨੂੰ ਗੋਡਾ ਮਾਰਿਆ ਇਹ ਕੋਈ ਸਿਆਣਫ ਦੀ ਗੱਲ ਆ ਤੇ ਮੰਨ ਲੈਨੇ ਆ ਕਿ ਭਾਈ ਤੇਰੀ ਕੁਰਬਾਨੀ ਆ ਮੰਨ ਲੈਨੇ ਆ ਸਤਕਾਰ ਕਰਦੇ ਆ ਅੱਜ ਤੱਕ ਲੋਕਾਂ ਨੇ ਤੈਨੂੰ ਬਹੁਤ ਵਾਰੀ ਜਿਤਾਇਆ ਵੋਟਾਂ ਪਾਈਆਂ ਬੜਾ ਵਿਸ਼ਵਾਸ ਕੀਤਾ ਤੈਨੂੰ ਜੇਲ੍ਹ ਦੇ ਵਿੱਚ ਬੈਠਿਆਂ ਨੂੰ ਜਿਹੜਾ ਕਿ ਜਤਾ ਦਿੱਤਾ ਸੀ ਸਾਰੀਆਂ ਦੇ ਸਾਰੀਆਂ ਸ਼ੀਟਾਂ ਜਿਹੜੀਆਂ ਤੇਰੇ ਹੱਕ ਦੇ ਵਿੱਚ ਪਘਦਾ ਦਿੱਤੀਆਂ ਸੀ ਲੋਕਾਂ ਨੇ ਪਰ ਤੂੰ ਉਦੋਂ ਵੀ ਜਿਹੜਾ ਕਿ ਇਨ੍ਹਾਂ ਅਖੌਤੀ ਬਾਦਲ ਦਲ ਦੇ ਜਿਹੜਾ ਕਿ ਮੋਢਿਆਂ ਉੱਤੇ ਚੜ ਕੇ ਆਪਣਾ ਨੁਕਸਾਨ ਕਰਾਇਆ ਤੇ ਪੰਜਾਬ ਦਾ ਨੁਕਸਾਨ ਹੋਇਆ ਤੇ ਅੱਜ ਕਹਿੰਦਾ ਸਾਨੂੰ ਉਹੀ ਬਾਦਲ ਪਿਆਰਾ ਹੈਗਾ ਸਾਨੂੰ ਤਾਂ ਭਰਾਵਾ ਕੋਈ ਕਿਸੇ ਨਾਲ ਕੋਈ ਗਿਲਾ ਸਿਕਬਾਣੀ ਪਰ ਗਿਲਾ ਸਿਕਵਾ ਉਦੋਂ ਹੁੰਦਾ ਕਿ ਜਦੋਂ ਭਾਈ ਅੰਬਰਪਾਲ ਸਿੰਘ ਨੂੰ ਕਿ ਇਹ ਖਾਤਮ ਕਵੇਂ ਕਰੀਏ ਕਿ ਭਾਈ ਅੰਬਰਪਾਲ ਸਿੰਘ ਨੂੰ ਖਾਤਮ ਕਵੇਂ ਕਰਨਾ ਅਕਾਲੀ ਦਲ ਬਾਦਸ਼ ਪੰਜਾਬ ਦੇ ਜਥੇਬੰਦੀ ਨੂੰ ਇਹ ਚੀਜ਼ਾਂ ਖਾਤਮ ਨਹੀਂ ਹੁੰਦੀਆਂ ਹੁੰਦੀਆਂ ਇਹ ਤੁਸੀਂ ਭੁਲੇਖਾ ਪਾ ਲਓ ਭਾਈ ਬੈਠੇ ਹੋ ਭੁੱਲ ਜੋ ਜੋ ਮਰਦੀ ਆ ਜਿਹੜੀਆਂ ਚੀਜ਼ਾਂ ਉੱਪਰ ਜਾਣ ਜਿਹੜੀਆਂ ਚੀਜ਼ਾਂ ਸਰਦੀਆਂ ਜਾਣ ਜਿਹਦਾ ਚੀਜ਼ ਦਾ ਨਾਮ ਟਿਕ ਜਾਵੇ ਠੀਕ ਆ ਕਿ ਭਾਈ ਉਹਦੇ ਅਤਰਾ ਚੜਾ ਜਰੂਰ ਆਉਂਦੇ ਜਾਂਦੇ ਆ ਹਰ ਚੀਜ਼ ਖਤਮ ਨਹੀਂ ਹੁੰਦੀ ਇੱਕ ਦਿਨ ਭਾਈ ਅਮਰਪਾਲ ਸਿੰਘ ਤੁਸੀਂ ਆਉਣ ਵਾਲੇ ਸਮੇਂ 'ਚ ਦੇਖ ਲਿਓ ਕਿ ਉਹ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੂਗਾ ਲੋਕਾਂ ਦਾ ਭਰੋਸਾ ਹੈਗਾ ਅੱਜ ਕਰੋ ਤੁਸੀਂ ਅਮਰਪਾਲ ਸਿੰਘ ਨੂੰ ਕੱਢ ਲੈਂਦੇ ਤੇ ਫਿਰ ਪਤਾ ਲੱਗ ਜਾਂਦਾ ਤਨਤਨ ਸਾਹਿਬ ਦੀ ਸੀਟ ਦਾ ਕਿਉਂਕਿ ਅਗਵਾਈ ਕਰਨਾ ਜਿੰਨਾ ਚਿਰ ਕੋਈ ਲੀਡਰ ਅਗਵਾਈ ਨਾ ਕਰੇ ਇੱਥੇ ਸ਼ਖਵੀਰ ਬਾਦਲ ਤੋਂ ਇਲਾਵਾ ਸਾਰਾ ਟੱਬਰ ਭੱਜਿਆ ਫਿਰਦਾ ਸੀ ਲੋਕਤੰਤਰ ਭੱਜਿਆ ਫਿਰਦਾ ਸੀ ਤੇ ਇੱਥੇ ਜਿਹੜਾ ਕਿ ਸਾਰੀ ਮਸੰਨਰੀ ਸਰਕਾਰ ਨੇ ਚੁੱਕੀ ਹੋਈ ਸੀ ਤੇ ਦੂਜੇ ਤੀਜੇ ਰਾਜੇ ਬੜੇਂਗਾਰ ਪ੍ਰਤਾਪ ਬਾਜਵਾ ਸੁਖੀ ਰਧਾਵਾ ਤੋਂ ਇਲਾਵਾ ਸਾਰੇ ਕਾਂਗਰਸ ਦਾ ਲੁੰਗ ਲੈਣਾ ਇਕੱਠਾ ਹੋਇਆ ਹੋਇਆ ਸੀ ਤੇ ਮੈਂ ਇਹ ਨਹੀਂ ਗੱਲ ਕਹਿ ਰਿਹਾ ਕਿ ਭਾਈ ਤੁਸੀਂ ਪ੍ਰਚਾਰ ਕਿਉਂ ਕੀਤਾ ਇੱਕ ਨੂੰ ਤੁਸੀਂ ਅੰਦਰ ਫੜ ਕੇ ਡੱਕਿਆਗਾ ਤੇ ਸਾਰੇ ਪਾਰਟੀਆਂ ਖੁਸ਼ ਨੇ ਕਿ ਜੇ ਐਨਐਸਐ ਲੱਗਿਆਗਾ ਤੇ ਆ ਦੂਜੇ ਤੀਜੇ ਜਿਹੜੇ ਇੱਕ ਐਮੀ ਨਿੱਤ ਜਿਹੜਾ ਕਿ ਪੋਟਾ ਪਾ ਕੇ ਫੇਸਬੁੱਕ ਤੇ ਤੇ ਚਲੂਨੇ ਉਹਨਾਂ ਦੀ ਰੋਜ਼ ਲੜਦੇ ਆ ਕਿਸੇ ਦੇ ਮਿਰਚਾਂ ਲੜਦੇ ਆ ਕਿਤੇ ਚਲੂਨੇ ਲੜਦੇ ਆ ਕਿਸੇ ਦੇ ਕੁਛ ਹੁੰਦਾਗਾ ਉਹਨਾਂ ਨੂੰ ਅੰਮਰਤਪਾਲ ਦਾ ਦੇਕਰ ਨਾਉ ਲੈਦੀਏ ਤਾਂ ਉਹਨਾਂ ਨੂੰ ਤੜਫ ਲੱਗ ਜਾਂਦੀ ਹੈ ਕਿ ਅੰਮਰਤਪਾਲ ਦਾ ਨੌ ਕਿਉਂ ਲੈ ਦਿੱਤਾ ਮੈਂ ਤੁਹਾਨੂੰ ਇਹ ਖਬਰਾਂ ਕਰਨੀ ਸੀ ਕਿ ਭਾਈ ਤੁਸੀਂ ਹੁਣ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਦੇਖ ਜਰੂਰ ਲਿਖਿਓ ਕਿ ਸਿਮਰਜੀਤ ਸਿੰਘ ਮਾਨ ਦਾ ਸਮਝੌਤਾ ਹੋਣ ਵਾਲਾ ਹੈ ਅਕਾਲੀ ਦਲ ਦਾ ਬਾਦਲ ਪਾਰਟੀ ਦੇ ਨਾਲ ਉਹ ਬਾਦਲ ਪਾਰਟੀ ਜਿਦੇ ਕਿ 1978 ਤੋਂ ਲੈ ਕੇ ਨਰਨਕਾਰੀ ਕਾਂਡ ਬਿਆਦਵੀ ਕਾਂਡ ਬੈਵਲ ਕਲਾ ਕਾਂਡ ਬਰਗਾੜੀ ਕਾਂਡ ਤੋਂ ਲੈ ਕੇ ਅੱਜ ਤੱਕ ਕਾਂਡਾਂ ਦੇ ਨਾਲ ਜੁੜਿਆ ਹੋਇਆਗਾ 84 ਦੇ ਵਿੱਚ ਜੋ ਕੁਝ ਹੋਇਆਗਾ ਚਿੱਠੀਆਂ ਕਿਹਨੂੰ ਪਾਈਆਂ ਗਈਆਂ ਆਰ ਕੇ ਤਾਉਣ ਉਹ ਵੀ ਤੁਹਾਡੇ ਸਾਹਮਣੇ ਆ ਤੁਸੀਂ ਆਪਣੇ ਕਮੈਂਟ ਕਰਕੇ ਵਿਚਾਰ ਜਰੂਰ ਦੇ ਦਿਓ ਵੀਡੀਓ ਨੂੰ ਜਰੂਰ ਅੱਗੇ ਸ਼ੇਅਰ ਕਰ ਦਿਓ ਵੈਦਿਕਾ ਖਾਲਸਾ ਵੈਜ ਕੀ ਫਤਿਹ